ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਵਲੌਗ 'ਚ। ਬਾਕੀ ਇੱਕ ਵਲੌਗ ਤੁਸੀਂ ਪਹਿਲਾਂ ਦੇਖੀ, ਆਪਾਂ ਨੇ ਹੁਣ ਸ਼ੁਰੂ ਕਰਿਆ ਦੁਬਾਰਾ ਕੰਮ। ਬਾਕੀ ਦਿਖਾਉਂਦੇ ਆ ਹੋਰ ਵਲੌਗ ਤੁਹਾਨੂੰ, ਹੁਣ ਦੇਖਦੇ ਜਿੰਨੇ ਕੁ ਪੈਂਦੇ ਆ। ਹੁਣ ਥੋੜਾ ਜਿਹਾ ਟਾਈਮ ਜਿਹਾ ਤੇ ਮੈਂ ਕਿਹਾ ਚਲੋ ਵਿਹਲੇ ਆ, ਵਲੌਗ ਪਾਈਏ। ਬਾਕੀ ਦਿਖਾਉਂਦੇ ਆ। ਹੁਣ ਚੱਲੇ ਆ ਬਾਈ ਮਾਰਕੀਟ ਨੂੰ ਤੇ ਇੱਕ ਟੂਟੀ ਜੀ ਦਾ ਸਮਾਨ ਲੈ ਕੇ ਆਉਣਾ, ਜਿਹੜਾ ਆਪਾਂ ਇੰਡੀਆ ਵਲੌਗ ਬਣਾਉਂਦੇ ਤੇ ਹੋਰ ਰੂਟੀਨ ਹੁਣ ਦੁਬਾਰਾ ਚਾਲੂ ਕਰਨ ਲੱਗੇ ਆ। ਬਾਕੀ ਦਿਖਾਉਂਦੇ ਤੁਹਾਨੂੰ, ਚੱਲਦੇ ਆ ਹੁਣ ਤੇ ਟੂਟੀ ਦਾ ਸਮਾਨ ਚੱਲੇ ਕੇ ਆਉਣਾ ਟੂਟੀਆਂ ਦਾ ਤੇ ਇੱਕ ਦੋ ਹੋਰ ਕੰਮ ਆ। ਮੋਦਨੇ ਜਾ ਰਹੇ ਆ ਬਈ, ਪਹਿਲਾਂ ਪਾਰਮਾ 'ਚ ਤੇ ਹੁਣ ਮੋਦਨੇ ਆ ਗਏ। ਲੋਕ ਬਈ ਉਰੇ ਕੰਮ ਕਰਦੇ ਸੀ ਤੇ ਘਰ ਦੀ ਰਿਹਾਇਸ਼ ਤੇ ਦੋ ਤਿੰਨ ਸੌ ਮੀਟਰ ਹੈ ਸਾਲਾ ਪਿੱਛੇ। ਕਰੋ ਅੱਜ ਬਾਈ ਧੁੱਪ ਨਿਕਲੀ ਵੀ, ਮੌਸਮ ਵਧੀਆ, ਮੌਸਮ ਘੈਂਟ ਆ, ਧੁੱਪ ਨਿਕਲੀ ਵੀ ਐਨ ਪੂਰੀ। ਪਰ ਹੁਣ ਸ਼ਾਮ ਦਾ ਟਾਈਮ ਹੋ ਗਿਆ, ਹਵਾ ਚੱਲਣ ਲੱਗ ਗਈ। ਮੈਂ ਪਲਾਇਆ ਵਾ ਨਾ ਫਿਰ ਗੀਤ ਲਾਉਣ ਲੱਗਿਆ, ਗੀਤ ਨਾਲ ਲਾ ਲੈ, ਕਾਪੀਰਾਈਟ ਆ ਜੂ।
ਜੀ।
ਬੰਦ ਕਰਦੇ। ਉਹ ਚ ਰਸਤਾ ਆ ਗਿਆ ਸੀ ਜਿੱਥੇ ਰੜਕੇ ਵਾਲੀ ਗੱਲ ਸ਼ੁਰੂ ਹੋਈ ਸੀ।
ਹੂੰ
ਗੱਡੀ ਦਾ ਰੰਗ ਦੇ ਤੱਕ ਹੀ ਪੈਂਦਾ ਆਪਣੇ ਲੈ ਲੂ ਹੈ।
ਮੇਰੇ ਰੰਗ ਦੀ ਚਾਹ ਪਾਣੀ ਕਰਦੇ, ਹੋਰ ਤਾਂ ਕੋਈ ਨਹੀਂ ਕਰਦਾ।
ਐਵੇਂ ਤਾਂ ਪੀਲੇ ਰੰਗ ਦੀ ਜੈਕਟ ਬਾਈ।
ਹੂੰ
ਜੈਕਟ ਆਪਣੇ ਗੱਡੀਆਂ ਗੁੱਡੀਆਂ ਨੂੰ ਰੰਗ ਨੂੰ ਬਹੁਤ ਉਹ ਕਰਦੇ ਆ ਜੀ ਇਹਨਾਂ ਨਾ।
ਸ਼ਾਗੜ ਦਾ ਕੱਪੜਾ
ਉਰੇ ਦੇ ਹਰੇਕ ਰੰਗ ਦੀ ਗੱਡੀ ਭੱਜੀ ਫਿਰਦੀ ਹੈ, ਮੈਂ ਮਰਜ਼ੀ ਰੰਗ ਦੀ ਦੇਖ ਲਾ।
ਉਹ
ਉਹ ਲੈਨ ਉਰੇ ਇਹਨਾਂ ਨੇ ਰੱਖਿਆ ਵਾ ਕੋਈ ਉਹ, ਅਹ, ਉਹੀ ਆ, ਆਟੋ ਹੀ ਆ ਨਾ। ਆ ਗਈ ਬਈ ਲਾਈਨ।
ਪੰਜ ਤੇ ਚਾਰ ਕੁ ਮਿੰਟ, ਚਾਰ ਪੰਜ ਪੰਜ ਮਿੰਟ ਪਹਿਲਾਂ ਲੱਗ ਜਾਂਦਾ ਹੈ।
ਇਹ ਬਈ ਆਵੇ ਲੱਗਦਾ ਆਟੋ ਹੀ ਆ।
ਲੰਘ ਜਾਂਦੀ ਆ ਵਿੱਚ ਹੋ ਜਾਣਾ।
ਹਾਂ, ਅਸੂਰਾਂ ਵਾਲਾ ਸਟਾਲਾ ਲੱਗਦਾ ਮੈਨੂੰ ਹਨਾ,
ਇਸ ਤਰ੍ਹਾਂ ਬੰਦ ਹੋਇਆ ਵਾ।
ਬੰਦ ਹੋਇਆ ਵਾ। ਇੱਥੇ ਜ਼ਿਆਦਾ ਉਹ ਆ ਨਾ
ਇਹ ਕਿਆ ਹੈ?
ਫੈਕਟਰੀ ਫੂਕਟਰੀਆਂ ਦਾ ਕੰਮ, ਇੰਡਸਟਰੀ ਏਰੀਆ।
ਹੂੰ ਇੰਡਸਟਰੀ ਏਰੀਆ ਹੀ ਆ ਉਰੇ।
ਹੂੰ ਆਪਣੇ
ਇੰਡਸਟਰੀ 'ਚ ਕੰਮ ਬਹੁਤ ਆ, ਫੈਕਟਰੀਆਂ ਚ ਉਰੇ।
ਹੂੰ ਆ ਅੰਗੂਰਾਂ ਦੀਆਂ ਵੇਲਾਂ,
ਉਰੇ ਕੰਮ ਹੈਗਾ ਤਾਂ ਰੈਸ਼ ਨਹੀਂ ਹੈਗੀ।
ਅੰਗੂਰਾਂ ਦੀਆਂ ਵੇਲਾਂ। ਹਾਂ ਹਾਂ, ਖਾਸੀਆਂ ਲੰਬੀਆਂ ਲਾਈਆਂ ਵੀਆਂ ਲਾਈਨਾਂ। ਫੀਲਾ ਉਰੇ ਬਈ ਲਾਈਨਾਂ ਨੂੰ ਆਪਾਂ ਲਾਈਨਾਂ ਕਹਿ ਦਿੰਦੇ ਆ, ਫੀਲਾ ਕਹਿ ਦਿੰਦੇ ਆ। ਆਹ ਦੇਖੋ ਸਾਰੀਆਂ ਉਹੀ ਆ ਲਾਈਨਾਂ।
ਇਹ ਸਤੰਬਰ ਚ ਲੜਾਈ ਸਟਾਰਟ ਹੁੰਦੀ ਹੈ ਨਾ?
ਹੂੰ।
ਸਤੰਬਰ ਤੇ
ਇੱਕੇ ਮਹੀਨਾ ਹੁੰਦੀ ਆ।
ਇੱਕ ਸਤੰਬਰ ਸਤੰਬਰ
ਮਹੀਨੇ ਦੀ ਪਤਾ
ਉਹੀ ਪੰਦਰਾਂ ਸਤੰਬਰ ਤੇ ਸਟਾਰਟ ਹੁੰਦੀ ਹੈ ਨਾ ਜ਼ਿਆਦਾ।
ਜਦੇ ਹੁੰਦਾ ਫਿਰ ਝੜ ਜੇ ਗੋ ਹੋ ਜਾਂਦੇ ਆ ਫਿਰ।
ਫਿਰ ਤੜਾਈ ਉਹ ਸਟਾਰਟ ਹੋ ਜਾਂਦੀ ਛਾਂਗ ਛਾਂਗ ਜਾਂ ਇਹਨਾਂ ਦਾ।
ਜ਼ਿਆਦਾ ਪੱਕ ਜਾਂਦਾ ਫਿਰ ਆਪੇ ਟੁੱਟ ਜਾਂਦੇ ਆ ਫਿਰ।
ਉਹ ਛਾਂਗ ਛਾਂਗ ਉਹ ਸ਼ੁਰੂ ਹੋ ਜਾਂਦਾ
ਸ਼ਾਮ ਨੂੰ ਇਹਦਾ ਹੁਣ ਕਰਿਆ ਨਾ ਇਹ।
ਬਾਅਦ ਚ।
ਟਾਹਣੀਆਂ ਟੂਣੀਆਂ ਵੱਢਣ ਲੱਗ ਜਾਂਦੇ ਜਿਹਨਾਂ ਜ਼ਿਆਦਾ ਕੰਮ ਆ।
ਹੂੰ, ਤਾਂ ਹੀ ਫੁੱਟ ਦੀ ਫੋਟੋ ਫਿਰ ਅੱਗੇ ਛਾਂਗ ਕੇ ਰੱਖਦੇ ਆ।
ਉਹ ਤੇ ਡੂੰਚੜੀ ਜਾਵਾਂ।
ਵੀਡੀਓ ਆਈਫੋਨ ਐਕਸ ਦੀ ਉਹ ਆ ਸਹੀ ਹੈਂ। ਸਾਈਕਲਾਂ ਪਰ ਬਾਹਰ ਨਿਕਲਣ ਲੱਗ ਗਿਆ ਨਾ ਇਹ ਇਹ ਸਾਈਕਲਾਂ ਬਹੁਤ ਫਿਰਦੇ
ਆਪਣੇ ਛੱਡੀ ਜਾਂਦੇ ਆ,
ਆਪਣੇ ਛੱਡੀ ਜਾਂਦੇ ਦੇ ਲੈ।
ਆਪਣੇ ਵਾਲੇ ਸ਼ਰਮ ਮੰਨਦੇ ਆ।
ਹਾਂ, ਸਾਈਕਲ ਦੀ
ਕਿਉਂ ਕੋਈ ਲੈ ਉਹ ਬੱਸ ਕਰੋ, ਕਿੱਥੇ ਨੂੰ ਲੈ ਜਾਣਾ ਪੈਸਾ।
ਹਾਂ, ਸਾਈਕਲ ਲੈ ਲਿਆ ਨਾ ਜਿਹੜਾ।
ਆਪਣੇ ਆਏ ਪੈਸਾ ਭੇਜ ਰਹਿ ਜਾਣਾ ਵੀ ਆਪ ਤੁਰਦੇ ਹੋ ਜਾਣਾ।
ਹਾਂ,
ਇਹ ਕਹਿੰਦੇ ਵੀ ਪੈਸੇ ਦੀ ਕੋਈ ਚੱਕਰ ਨਹੀਂ, ਇਹ ਵਾਲੇ ਨੂੰ ਸਰੀਰ ਮਹਿੰਗੇ ਆ, ਫਿਰ ਆਪਣੇ ਸਰੀਰ ਕਰਕੇ ਕਰਦੇ ਆ ਸਾਰਾ ਕੁਝ।
ਸਾਈਕਲ ਹੀ ਬਹੁਤ ਮਹਿੰਗੇ ਮਹਿੰਗੇ ਇਹਨਾਂ ਦੇ। ਆਹੋ,
ਆਪਣੇ ਨੇ ਉਹ ਵੀ ਬਹੁਤ ਕਰ ਲਿਆ, ਆਪਣੇ ਆਪ ਨੂੰ ਸੂਰਤਾਂ ਉਹ ਬਣਾ ਲਿਆ।
ਸੋਲ ਬਣਾ ਲਿਆ ਉਹਨੇ ਇੱਕ। ਨਹੀਂ ਚਲੋ ਗੱਡੀ ਗੁੱਡੀ ਵੀ ਰੱਖਣੀ ਚਾਹੀਦੀ, ਮੋਟਰਸਾਈਕਲ ਵੀ, ਪਰ
ਇਹਨਾਂ ਬਾ ਵੀ ਹੈਗੇ ਆ, ਮੋਟਰਸਾਈਕਲ ਵੀ ਹੈਗੇ, ਗੱਡੀਆਂ ਵੀ ਹੈਗੀਆਂ, ਪਰ ਇਹਨਾਂ ਦੀ ਜੋ ਇਹਨਾਂ ਨੇ ਆਪਣੇ ਸਰੀਰ ਵਾਸਤੇ ਕਰਨਾ, ਧੁੱਪਾਂ ਦੇਖਣੀ, ਮੀਂਹ 'ਚ ਵੀ ਫਿਰੀ ਜਾਂਦੇ ਆ।
ਹਾਂ ਹਾਂ ਹੂੰ, ਸਾਈਕਲਾਂ ਪਰ ਹਾਂ।
ਹਾਂ, ਠੰਡ ਨਹੀਂ ਦੇਖਣੀ ਹੈਗੀ। ਉਹ ਤਾਂ ਦੇਖ ਲਾ ਕਿੰਨਾ ਟਾਈਮ ਹੋਇਆ ਹੋਇਆ ਤਾਂ ਰਾਤ ਨੂੰ ਸਾਢੇ ਦਸ ਹੋਏ ਹੋਏ ਸੀ, ਕੁੱਤਾ ਘੁਮਾਉਂਦਾ ਫਿਰਦਾ ਸੀ।
ਹੂੰ ਹੂੰ,
ਆਪਣੇ ਇੱਕ ਤੀਰਥ ਨੂੰ ਜ਼ਰੂਰ ਲੈ ਕੇ ਜਾਣਾ ਆਹ ਤੇ ਚੱਕ ਦੂੰਗੇ ਇੱਥੇ ਕਰਦੇ।
ਆਹੋ,
ਹਾਂ ਹਾਂ
ਇੱਥੇ ਢੇਰੀ ਲਾ ਲਈ ਉਹ ਵੀ ਇਹਦੇ ਲੈ ਲਵਾਵੇ ਹੀ ਬਹੁਤ
ਹਾਂ,
ਗੰਦ ਨਹੀਂ ਪਾਉਣ ਦਿੰਦੇ।
ਉਹ ਪਾਰਕਾਂ 'ਚ ਲੱਗੇ ਹੋਏ ਲੈ ਦੇ ਉਹ
ਡੱਬੇ ਆ ਇਹਨਾਂ ਨੂੰ ਡਸਟਬਿਨ
ਉਹ ਜਿਹੜੇ ਚੜਾਉਣੇ ਆ ਹੱਥ ਪਰ ਗਲਵਜ਼ ਆ, ਗਲਵਜ਼ ਆ ਕਰੂ ਪੁੱਠਾ ਕਰਕੇ ਲਿਫਾਫਾ ਉਹੀ ਜਿਹੜਾ ਚੜਾ ਲੈਂਦੇ ਆ, ਉਹਦੇ 'ਚ ਐ ਚੱਕ ਕੇ ਐ ਗੱਠ ਬੰਨ ਕੇ ਜਦੇ ਉਹਦੇ ਵਿੱਚ।
ਗਲਾਸ ਦੇ ਆ। ਹੂੰ, ਤਾਂ ਹਾਂ, ਇਹ ਆਪਣੇ ਵੀ ਲੋਕ ਰੱਖਦੇ ਆ ਕੁੱਤੇ, ਪਰ ਐ ਚੱਕਲੇ ਜਗੜੇ ਵਾਲਾ ਕੰਮ ਨਹੀਂ, ਅਗਲਾ ਘੁਮਾਉਣ ਲੈ ਕੇ ਜਾਂਦਾ ਉੱਤੀ ਕੰਮ ਜਿਹਾ ਕਰਾਇਆ। ਚੱਲ
ਉਹ ਕੁੱਤੇ ਦੇ ਕੁੱਤੇ ਆਪਣੇ ਤਾਂ ਹਾਂ,
ਆਓ ਆਪਣੇ ਕੁੜੀ ਕੰਮ ਬੰਦ ਹੋਇਆ ਏ।
ਹੋਣੀ ਕਾਹਨੂੰ, ਕੁਛ ਪਿੰਡਾਂ 'ਚ ਤਾਂ ਹੈਗਾ ਹੀ ਆ ਹਲੇ ਵੀ।
ਕੁਛ ਪਿੰਡਾਂ 'ਚ ਕਿਸੇ 'ਚ ਨਹੀਂ ਆਇਆ, ਹੁਣ ਬਹੁਤ ਸੁਧਾਰ ਹੋ ਗਿਆ ਪੰਜਾਬ ਦਾ।
ਕਾਹਦੇ ਨਹੀਂ ਹੈ
ਹੁਣ ਤਾਂ ਸ਼ੌਚਾਲਿਆ ਸਾਰੇ ਵੜ ਗਿਆ। ਕਹਿੰਦਾ ਜਿਹੜੇ ਅੜ ਜਾ
ਰਜਾਲੇ ਜੂਰੇ।
ਕਿਹੜੇ ਜਿਹੜੇ ਸਰਕਾਰ ਨੇ ਦਿੱਤੇ ਤੇ
ਹੋਰ ਉਹਨੇ ਇਹ ਟੈਂਕੀ ਦੇ ਦਿੱਤੀਆਂ ਪੰਜ ਪੰਜ ਫੁੱਟ ਦੇ ਤਾਂ ਉਹਦਾ ਜਦ ਹੁਣ ਜਿਨ੍ਹਾਂ ਦੇ ਹੁਣ ਹੈਗੇ ਆ,
ਸ਼ੌਚਾਲੇ ਬਣਾਏ ਤੇ ਆਓ ਨਹੀਂ। ਕਹਿੰਦਾ ਜਿਹੜੇ ਦੇਸ਼ 'ਚ ਹੁਣ ਤੱਕ ਫਿਲਮਾਂ ਐਡਾਂ ਕਹਿੰਦਾ ਸ਼ੌਚਾਲਿਆ 'ਚ ਜਾਣੇ ਦੀ ਉਹ ਬੜੀ ਜਾਂਦੀ, ਉਸ ਦੇਸ਼ ਕਹਿੰਦਾ ਹੋਰ ਕਾਹਦੀ ਤਰੱਕੀ ਕਰ ਲੂ ਹੈ।
ਉਹ ਤਾਂ ਬੰਦ ਪਈਆਂ ਸੀਟਾਂ, ਉਹ ਬਲੌਕ ਕਰਿਆ ਪਿਆ ਕੰਮ। ਹਾਂ
ਆਹੋ ਤੇਰੇ
ਆਹੋ, ਬਲੌਕ ਹੀ ਹੋਇਆ ਵਾ। ਕਿੰਨਾ ਟਾਈਮ ਚੱਲੀਆਂ ਮੇਰੇ ਹਿਸਾਬ ਨਾਲ ਨਹੀਂ, ਜਦ ਮੈਂ ਉੱਥੇ ਤਾਂ ਪੰਦਰਾਂ ਦੇ ਪਹਿਲਾਂ ਬਲੌਕ ਕਰਤੀਆਂ ਦੀਆਂ
ਜਿਹਨਾਂ ਨੂੰ ਲੱਗੀ ਜਾਂਦੀ ਇਹਨਾਂ ਦੇ ਪੈਪਾਂ ਵਾਲੀਆਂ।
ਜਿਹਨਾਂ ਦੇ ਲੱਗੀਆਂ, ਜਿਹਨਾਂ ਪਾਸ ਹੋਈਆਂ, ਕਈਆਂ ਦੇ ਪਾਸ ਪੈਪੇ ਰਹਿ ਗਏ।
ਆਹੋ ਆਹੋ ਪੈਪੇ ਬਾਈ
ਉਹ ਉੱਪਰ ਉਹ ਰੱਖਿਆ ਹੀ ਨਹੀਂ ਤਾਂ ਖਾਨਾ ਜਿਹਾ ਤਾਂ ਬਣਾਇਆ ਹੀ ਨਹੀਂ ਉੱਪਰ ਕਮਰਾ ਜਿਹਾ ਤਾਂ।
ਆ ਪੈਪੇ ਦੱਬੇ
ਉਹ ਹੁਣ ਉਹਨਾਂ ਨੇ ਪੈਪ ਦੱਬ ਤੇ ਉਹਦੇ ਉੱਪਰ ਢੱਕਣ ਰੱਖਤੇ ਗੋਲ ਜਿਹਾ ਸੀਮਿੰਟ ਦੇ ਬਣਾ ਕੇ, ਉਹਦੇ ਉੱਪਰ ਬਸ ਇੱਕ ਪੁਆਇੰਟ ਜਿਹਾ ਰੱਖਤਾ ਗੋਲ ਜਿਹਾ, ਹਨਾ, ਜਿਹਦੇ ਸੀਟ ਤੇ ਫਿੱਟ ਹੋਣੀ ਸੀ। ਤੇ ਸਾਜਰੇ ਸਾਜਰੇ ਅਗਲਾ ਉਹਦੇ ਵੀ ਆਇਆ ਉਹਦੇ ਟੋਏ ਦੀ।
ਨੇਰੇ ਨੇਰੇ
ਦੇ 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 ਉਹ
ਨੇਰੇ ਨੇਰੇ ਹੀ ਖੇਤਾਂ ਨੂੰ ਜਾਈ ਕਰਦੇ ਤੇ ਯਾਰ।
ਹੋਰ ਹੁਣ ਕੀ ਸੀ ਚਾਚਾ ਹੁਣ?
ਆਹੋ ਇੱਕ ਇੱਕ ਵੀਡੀਓ 'ਚ ਕਹਿੰਦਾ ਹੁੰਦਾ ਉਹ ਤੇਰੇ ਨੇਰੇ ਕਹਿੰਦਾ ਕੰਮ ਨਿਬੜੇ ਆ। ਚੱਲ ਉਹ ਟਾਈਮ ਟਾਈਮ ਦੀ ਗੱਲ ਆ। ਹੁਣ ਐ ਤਾਂ ਹਰੇਕ ਨੇ ਆਪਣੇ ਘਰਾਂ ਯਾਰ ਸਹੂਲਤ ਕਰੇ ਲਈ ਆਪਣੇ ਆਪ ਜਿਹੜੀ ਸਰਕਾਰ ਜਿਹੜੀ ਪਹਿਲਾਂ ਪਹਿਲਾਂ ਸਰਕਾਰਾਂ ਨੇ ਦਿੱਤੀਆਂ ਇਹ ਚੀਜ਼ਾਂ ਪੈਪਾਂ ਪੂਪਾਂ ਦੀਆਂ, ਉਹ ਕਹਿੰਦੀ ਨਹੀਂ ਹੁੰਦੀ ਇੱਕ ਵੀ ਸਰਪੰਚ ਦਾ ਡਿਕਟਰੀ
ਆ ਹੁਣ ਤਾਂ ਚੱਲ ਹੋਏ ਗਈ ਜਿਹੜਾ ਵਿਚਾਰਾ ਜਮਾ ਹੀ। ਹਾਂ ਹਾਂ
ਵੀਡੀਓ 'ਚ ਉਹ ਆਈ ਚੀਜ਼ ਆ, ਉਹ ਐ ਆਉਂਦੀ ਹੁੰਦੀ ਹੁੰਦੀ ਆ। ਚੱਲ ਹੁਣ ਤਾਂ ਬਹੁਤ ਸੁਧਾਰ ਹੋ ਗਿਆ ਯਾਰ, ਹੁਣ ਤਾਂ ਹਰੇਕ ਬੰਦੇ ਨੇ ਆਪਣੀ ਸਹੂਲਤ ਆਪ ਜੋਗਾ ਹੋਇਆ ਵਾ। ਹਰੇਕ ਬੰਦਾ ਕਮ ਸੇ ਕਮ ਇਹ ਚੀਜ਼ ਤਾਂ ਅਗਲੇ ਨੇ ਹਰੇਕ ਨੇ ਬਣਾ ਲਈ ਘਰ ਮਾ ਇੰਡੀਆ ਵੀ। ਪਰ ਪੰਜਾਬ 'ਚ ਹੋਇਆ ਇਹ ਕੰਮ, ਬਾਹਰ ਬਿਹਾਰ ਬਿਗਰੂ ਤਾਂ ਹਲੇ ਤੱਕ ਅਕਸ਼ੇ ਕੁਮਾਰ ਨੇ ਫਿਲਮਾਂ ਐਡਾਂ ਦੇਈ ਜਾਂਦੇ ਵੀ ਸ਼ੌਚਾਲਿਆ ਬਣਾਓ ਸ਼ੌਚਾਲਿਆ ਬਣਾਓ, ਹਲੇ ਤੱਕ ਚੱਲੀ ਜਾਂਦਾ ਇਹਨਾਂ ਦਾ।
ਹਾਂ,
ਪਰ ਪੰਜਾਬ 'ਚ ਕਈ ਸਾਲਾਂ ਦਾ ਸੁਧਾਰ ਹੋ ਗਿਆ, ਹੁਣ ਦਾ ਹੀ ਨਹੀਂ ਕਈ ਸਾਲਾਂ ਦਾ। ਬਾਕੀ ਹੋਰ ਨਹੀਂ ਜਿਹੜੇ ਆਪਣੀ ਦੂਈ ਖੇਤ ਵਾਲੀ ਪਈ ਹੁੰਦੀ ਸੀ ਯਾਦ ਆ, ਉਹ ਬਰਸੀਨ ਬੀਜਿਆ ਵਾ ਹੁੰਦਾ ਕੋਈ, ਫਿਰ ਆਪਾਂ ਨੇ ਉਧਰ ਕਿੱਕੜਾ ਲੱਗੇ
ਵਧੀਆ ਗੱਲ ਆ, ਹੋ ਜਵੇ। ਆਹੋ, ਉਹ ਤਾਂ ਉੱਥੇ ਤਾਂ ਹਾਂ ਐਂ ਕੰਮ ਹੋ ਜਾਂਦਾ ਜਿੱਦਾਂ।
ਉਹ ਜਿਹੜਾ ਕਰੇਟ ਦੱਬੇ ਹੋਏ ਹੁੰਦੇ ਨੇ।
ਹਾਂ,
ਉਹ ਕਿੱਥੇ ਟੌਪਿਕ ਛੇੜਿਆ ਦਾ ਇਹ, ਦੇਖਣ ਵਾਲੇ ਕਹਿਣਾ ਇਹ ਕਿੱਧਰ ਨੂੰ ਹੋ ਗਏ।
ਉਹ ਤਾਂ ਫਿਰ ਆਏ ਆ, ਉਹ ਤਾਂ ਉਹ ਤਾਂ ਫਿਰ ਆਏ ਤਾਂ ਰੇੜਾ ਵੀ ਬਾਹਰ ਕਢਾਉਣਾ ਪੈਂਦਾ ਤਾ ਖੇਤ ਤੇ ਬਰਸੀਨ ਲੱਦਣ ਗਿਆ ਵਾ।
ਨਹੀਂ
ਉਹਦਾ ਟਾਇਰ ਐ ਲਿਬੜ ਜਾਂਦਾ ਜਿਹੜਾ ਤਾਈ ਸੜਕ ਪਰ ਨੂੰ ਗੱਡੇ ਕੱਢਿਆ ਹੁੰਦਾ।
ਲੋਕ ਨਾ
ਹੋਰ
ਦੇਖਣ ਵਾਲਿਆਂ ਨੇ ਵੀ ਕਹਿਣਾ ਯਾਰ ਕਿੱਥੇ ਟੌਪਿਕ ਛੇੜਿਆ ਤੁਸੀਂ।
ਉਹਦਾ ਮੇਨ ਮੇਨ ਸੜਕ 'ਤੇ ਚੜ੍ਹਦੇ ਹੁੰਦੇ, ਮਾੜਾ ਜਿਹਾ ਬੁਲਦ ਭਜਾਉਣ ਤੇ ਤਾਂ ਟਾਇਰ ਝੜਦੇ ਸੀ।
ਆਹੋ ਆਹੋ
ਚਲ ਉਹ ਵੀ ਚੀਜ਼ਾਂ ਦੀਆਂ
ਜਦ ਤੱਕ ਟਾਈਮ ਦੀ ਗੱਲ ਆ ਯਾਰ ਸਾਰੀ। ਹੁਣ ਆਪਣੇ ਦੇਖਦੇ ਦੇਖਦੇ ਹੀ ਕਿੰਨਾ ਸਮਾਂ ਕਿੱਥੇ ਚਲੇ ਗਿਆ।
ਨਾ ਹੋਰ ਬਹੁਤ ਟਾਈਮ ਦਾ ਫਰਕ ਪੈ ਗਿਆ। ਨਲਕੇ ਲਾ ਲਾ ਹੁਣ ਇੱਥੇ, ਮੈਂ ਕਹਿੰਦਾ ਜਿਹੜੇ ਦੋ ਹਜ਼ਾਰ ਬਾਅਦ ਦੇ ਜਨਮ ਅੱਧਿਆਂ ਨੂੰ ਨਲਕਿਆਂ ਦਾ ਹੀ ਨਹੀਂ ਪਤਾ ਕਿਆ ਚੀਜ਼ ਹੈ।
ਹਾਂ ਸੱਚੀ ਗੱਲ, ਆਪਣੇ ਪਿੰਡਾਂ ਵਾਲਿਆਂ ਨੂੰ ਨਹੀਂ ਪਤਾ ਪਹਿਲਾਂ ਤਾਂ, ਸ਼ਹਿਰੀਆਂ ਨੂੰ ਤਾਂ ਚੱਲ ਨਹੀਂ ਪਤਾ ਹੋਣਾ।
ਹਾਂ, ਇੱਕ ਮੈਂ ਪਤਾ ਨੀ ਵੀਡੀਓ ਦੇਖੀ, ਪਤਾ ਨੀ ਕਿਆ ਤਾ ਉਹ, ਉਹਦੇ ਪਰ ਨਲਕੇ ਦਾ ਪਾਣੀ ਨਿਕਲ ਰਿਹਾ, ਪਤਾ ਨੀ ਕਿਆ ਕਰ ਰਿਹਾ ਗਾਣੇ 'ਚ, ਪਤਾ ਨੀ ਪਤਾ ਨੀ ਕਿਆ ਪਰ ਪਾਣੀ ਕਿਆ ਨਿਕਲਣਾ, ਜਿਹੜੀ ਹੱਥੀ ਮਾਰ ਰਿਹਾ ਉਹਦੀ ਕੁੰਡੀ ਦਾ ਪਾ ਲਾ ਉੱਪਰ ਚਿਮਟੇ ਜਿਹੀ।
ਹੂੰ ਹੂੰ ਚਿਮਟਾ ਹੁੰਦਾ ਦਾ ਵੀ ਉਹ ਟਿੱਡਾ, ਉਹ ਟਿੱਡਾ ਗਿਰ ਜਾਂਦਾ ਦਾ ਨਲਕੇ ਦਾ, ਕੁੰਡੀ ਨਾਲ ਕੱਢਦੇ ਹੁੰਦੇ ਸੀ। ਹਰੀ ਰਹੀ ਉਹ ਬਾਲਟ ਦੇ ਹਰੀ ਰਹੀ ਉਹਦਾ ਹੀ ਪਊਆ ਲੈ ਜਾਂਦੇ,
ਹਾਂ ਟਿੱਡਾ। ਹੋਰ
ਜਿਹੜੀ ਹਰੀ ਦਾ ਪਊਆ ਵਰ ਗਿਆ ਤੇ ਹਰੇਕ ਦੇ ਨਲਕਾ ਇਹਨੂੰ ਗਰਮੀਆਂ ਗਰਮੀਆਂ ਕੁਝ ਨਾ ਕੁਝ ਹੋਇਆ ਹੀ ਰਹਿੰਦਾ।
ਹਾਂ,
ਮੇਨ ਤਾਂ ਯਾਰ ਟਿੱਡਾ ਟਿੱਕੀ ਜੀ ਗਿਰ ਜਾਂਦੀ ਹੁੰਦੀ ਸੀ ਉਹਦੀ, ਹਨਾ।
ਹੂੰ
ਕਾਲੇ ਰੰਗ ਦੀ ਦੁਕਾਨ ਤੇ ਮਿਲੇ ਕਰਦਾ ਤਾ ਆਪਣੇ ਟਿੱਡਾ, ਉਹਨਾਂ ਨੇ ਰੱਖਿਆ ਵਾ ਹੁਣ ਗਲਾਸ, ਉਹ ਤਾਂ ਹੇਠਾਂ ਹੁੰਦਾ ਤਾ ਉਹਦੇ ਨਲਕੇ ਦੇ, ਉਹ ਗਲ ਜਾਂਦਾ ਤਾਂ ਉਹ ਪੱਟ ਕੇ ਨਵਾਂ ਉਹ ਉਹਦਾ ਹੁੰਦਾ ਹੁੰਦਾ ਤਾਂ ਫਿਰ ਪਿੱਤਲ ਦਾ ਗਲਾਸ ਨਲਕੇ ਨੂੰ।
ਕਈ ਵਾਰ ਉਹਨੂੰ ਪਤਾ ਨੀ ਕਿਆ ਕਹਿੰਦੇ, ਜੱਗ ਪਤਾ ਨੀ ਗਲਾਸ, ਉਹ ਗਲ ਗਿਆ, ਉਹ ਬਦਲ ਦੋ ਪਿੱਤਲ।
ਚਲੋ
ਪਰ ਹੁਣ ਵਿੱਚ ਵਿੱਚ ਕਈਆਂ ਪਿੰਡਾਂ ਦੇ ਦੂਏ ਲਾਏ ਹੋਏ ਨੇ ਜਿਹੜੇ ਜਿਹੜੀ ਦੂਈ ਸਟੀਲ ਦੀ ਨਹੀਂ ਹੁੰਦੀ ਉਹ ਆਪਣੇ।
ਜਿਹੜੇ ਹਾਂ ਆਪਣੇ ਵੀ ਲੱਗਿਆ ਵਾ ਉਹ ਚੌਂਕ ਚ ਪਰਲੇ ਪਾਸੇ, ਉਹ ਬੋਰ ਡੂੰਘੇ ਚ ਨਲਕਾ ਮਸ਼ੀਨ ਹੁੰਦੀ ਉਹਦੀ ਨਲਕੇ ਦੂਈ,
ਹਾਂ, ਪਹਿਲਾਂ ਪਹਾੜਾਂ 'ਚ ਦੇਖਣ ਨੂੰ ਮਿਲਦੇ ਹੁੰਦੇ ਸੀ ਉਹ। ਹੂੰ ਵਾਹ,
ਉਹ ਮਾੜਾ ਜਿਹਾ ਗੇੜ ਪਾਣੀ ਜ਼ਿਆਦਾ ਮਾਰਦੀ ਮਸ਼ੀਨ।
ਉਹਨਾਂ ਪੰਜ ਲੀਟਰ ਪਾਣੀ ਕੱਢਦਾ ਉਹਨਾਂ ਤਗੜੀ ਨਾਲ।
ਨਹੀਂ ਇਹ ਪੰਜ ਲੀਟਰ ਤਾਂ ਜ਼ਿਆਦਾ ਹੋ ਜਾਣਾ, ਦੋ ਲੀਟਰ।
ਉਹ ਬਹੁਤ ਪਾਣੀ ਕੱਢਦਾ ਹੁੰਦਾ ਤਾਂ ਦੂਏ ਤਾਂ ਐਂ ਬੈਕ ਮਾਰਦੇ ਹੁੰਦੇ ਤੇ।
ਉਹ ਦੇਖਿਆ ਜੇ ਹਵਾ ਹੀ ਲਈ ਜਾਂਦੇ ਤੇ
ਹੂੰ
ਜਦੇ ਬੈਗ ਮਾਰਦੇ ਤੇ ਹਵਾ ਜੀ ਨਾਲ।
ਵੀ ਦੋ ਮਿੰਟ ਖੜ ਜਾ ਤਾਂ ਹਵਾ ਲੈ ਜਾਂਦੇ, ਪੰਜ ਮਿੰਟ ਫੇਰ ਪਾਣੀ ਚਲਾਉਣ ਲੱਗ।
ਹਾਂ ਉਤਰ ਗਿਆ ਪਾਣੀ ਉਤਰ ਗਿਆ, ਆਪਾਂ ਉਹ ਨਲਕੇ ਗੇੜੀ ਜਾਇਆ ਕਰਨੇ। ਅੱਗੇ ਮੈਸਾਂ ਨੂੰ ਕਿੰਨਾ ਬੁਲਾਇਆ ਪਾਣੀ, ਮਸ਼ੀਨ ਉੱਪਰ ਮੋਟਰ ਵਾਲਾ ਹੁੰਦਾ ਤਾਂ ਆਪਣੇ ਐ ਦਾ ਜਗਾੜਮੈਂਟ ਜਿਹੜਾ ਉਹ ਨਲਕੇ ਵਾਂਗੂ ਐ ਗੇੜੀ ਜਾਂਦੀ ਸੀ ਉਹ, ਹਨਾ।
ਹੂੰ
ਟਾਈਮ ਟਾਈਮ ਦੀ ਗੱਲ ਆ। ਹੁਣ ਇੱਥੇ ਪਾਣੀ ਪੂਣੀ ਦਾ ਕੋਈ ਪਤਾ ਹੀ ਨਹੀਂ ਕਿੱਥੇ ਆ ਗਏ ਆਪਾਂ।
ਉਹ ਭਾਈ
ਕਿਹੜੀ ਮਾਰਕੀਟ?
ਆ ਪਹੁੰਚੇ ਦਰਬਾਰ।
ਮਾਰਕੀਟ 'ਚ ਟੂਟੀਆਂ ਦਾ ਸਮਾਨ ਲੈਣਾ ਜੀ।
ਹੂੰ ਹੂੰ
ਤੇ ਟੂਟੀ ਬਾਈ ਪਹਿਲਾਂ ਲੈ ਗਏ ਅਸੀਂ, ਉਹ ਥੋੜੀ ਜਿਹੀ ਕੱਚ ਰਹਿ ਗਈ ਟੂਟੀ ਦੇ ਸਮਾਨ 'ਚ। ਹੁਣ ਦੁਬਾਰਾ ਆਏ ਇੱਥੇ, ਬਣਦੀ ਹੈ ਜੇ ਗੱਲ। ਬਾਕੀ ਕੋਈ ਨਹੀਂ ਬਾਈ, ਸਕਿੱਪ ਕਰਦੇ ਆ ਥੋੜਾ ਜਿਹਾ ਟੌਪਿਕ ਪੁਰਾਣਾ ਜ਼ਿਆਦਾ ਝੇੜ ਲਿਆ ਤਾਂ ਤੜਕੇ ਵਾਲਾ ਹੈ ਮੂੰਹ ਨੇਰੇ ਵਾਲਾ ਮੂੰਹ ਨੇਰੇ ਉਹ ਹੁੰਦੀ ਦੀ ਸੱਜਰੀ ਦੇ
ਨਾ ਹੂੰ ਮੂੰਹ ਨਹੀਂ ਰਿਹਾ। ਹਾਂ।
ਪੈ ਪਟਣ ਤੋਂ ਪਹਿਲਾਂ ਪਹਿਲਾਂ। ਲੋ ਜੀ ਬਾਈ, ਸਟੈਂਡ ਲਿਆਂਦਾ ਆਪਾਂ ਨੇ ਤੇ ਸਟੈਂਡ 'ਚ ਸ਼ੂਟ ਕਰਨ ਲੱਗੇ। ਹੁਣ ਜਦ ਦੁਬਾਰਾ ਸ਼ੂਟ ਕਰਨ ਲੱਗੇ ਤੇ ਦੁਬਾਰਾ ਹਥਿਆਰ ਇਕੱਠੇ ਕਰਨੇ ਪੈ ਗਏ ਆਪਾਂ ਨੂੰ ਸਾਰੇ। ਆਹ ਲਿਆਂਦਾ ਹਨਾ, ਇਹ ਆਹ ਜੀ ਸਟੈਂਡ। ਹੁਣ ਸਟੈਂਡ 'ਚ ਲਾਇਆ ਵਾ ਫੋਨ ਆਪਾਂ ਨੇ, ਪਹਿਲਾਂ ਹੱਥ 'ਚ ਫੜਨਾ ਪੈਂਦਾ ਤਾ। ਤੇ ਸਟੈਂਡ ਅਸੀਂ ਤਾਂ
ਹੋਰ ਕਾਂ ਜਾਣਾ ਟੈਕਨੋ ਮੱਤ ਚ ਦੇਖ ਲੈਂਦੇ ਹਾਂ, ਟੈਕਨੋ ਮੱਤ ਚ ਵੀ ਹੁੰਦਾ ਕੰਮ।
ਟੂਟੀ ਵਾਲਾ ਸਾਨੂੰ ਸਮਾਨ ਮਿਲਿਆ ਨਹੀਂ ਹਲੇ, ਪੂਰੇ ਸਮਾਨ ਮਿਲ ਗਿਆ ਉਹ ਲਿਆਂਦਾ, ਕੰਮ ਵਾਲੀ ਚੀਜ਼ ਮਿਲੀ ਨਹੀਂ ਹੈ।
ਹੂੰ।
ਚਲੋ
ਟੈਕਨੋ ਮੱਤ ਸ਼ਾਇਦ ਖੁੱਲੀ ਹੋਵੇ, ਟੈਕਨੋ ਮੱਤ ਚ ਦੇਖੀ
ਐਤਵਾਰ ਅੱਜ
ਨਾ ਤਾਂ ਖੁੱਲੀ ਹੁੰਦੀ ਇਲੈਕਟ੍ਰੋਨਿਕ ਨਾ ਆ
ਫਿਰ ਟੂਟੀ ਦਾ ਸਮਾਨ ਇਲੈਕਟ੍ਰੋਨਿਕ ਦੇ ਮਿਲੂਗਾ ਕਿ ਸਾਰੇ ਦੱਸ ਦੀ।
ਨਾ ਨਾ ਸਾਰੇ ਦਾ ਹੀ ਉਹ
ਹਾਂ,
ਉਹ ਦੂਆ ਸਮਾਨ ਆ, ਦੂਆ ਨਹੀਂ ਇਲੈਕਟ੍ਰੋਨਿਕ।
ਇਕੱਠਾ ਨਹੀਂ ਹੁੰਦਾ ਸਵਾਰ ਕੇ ਸਟੈਂਡ ਜਿਹਾ ਗਰੀਬ ਦੇਣੇ ਵਾਲਾ ਹੈ, ਰਹਿਣਾ ਨਹੀਂ ਚੱਲਦਾ। ਇੱਥੇ ਜਾਣਾ ਮਾਰਕੀਟ ਚ ਹੁਣ ਸੜਕ ਤੇ।
ਪਾਰਕਿੰਗ ਹੀ ਨਹੀਂ ਹੈਗੀ,
ਹੂੰ
ਉਹ ਪਾਰਕਿੰਗ ਨਹੀਂ ਮਿਲ ਰਹੀ।
ਪਰਗੇਜੋ, ਇਟਾਲੀਅਨ ਚ ਪਰਗੇਜੋ ਕਹਿੰਦੇ ਆ।
ਹੂੰ।
ਹੈਗੀ ਆ ਲਾਈਨ ਚ ਲੱਗਦਾ ਨਹੀਂ ਪਤਾ। ਆ ਹੈਗੀ ਪਰਗੇਜੋ ਪਰਗੋਨੇ ਦੇ ਨਾਲ। ਲੋ ਜੀ, ਗੱਡੀ ਲਾਤੀ ਪਰਗੇਜੋ ਚ, ਪਿੱਛੇ ਦੇ ਨਾਲ ਖੜਾਕ ਕਰਦੇ ਨੇ। ਚਲੋ ਜੀ ਬਾਈ, ਲਿਆਉਂਦੇ ਸਮਾਨ, ਬਾਕੀ ਅਗਲੀ ਕਾਰਵਾਈ।